ਮੈਂ ਲਗਭਗ ਹਰ ਹਫਤੇ ਇੱਕ ਅੱਧਾ ਨਿਯੁਕਤੀ ਪੱਤਰ ਸਮਾਰੋਹ ਕਰਦਾ, ਤੁਹਾਡੇ ਸਾਹਮਣੇ ਲਿਖਿਆ ਪਿਆ 42,900 ਪਲੱਸ ਹੋ ਗਈਆਂ ਸਰਕਾਰੀ, 42,900 ਪਲੱਸ। ਹਜੇ 2 ਸਾਲ ਹੋਣ ਨੂੰ 9 ਦਿਨ ਬਾਕੀ ਨੇ। 16 ਮਾਰਚ ਨੂੰ 2 ਸਾਲ ਹੋਣਗੇ ਜਦੋਂ ਖਟਕੜ ਕਲਾਂ ਦੀ ਪਵਿੱਤਰ ਧਰਤੀ ਤੇ ਸਹੁੰ ਚੁੱਕੀ ਸੀ। 2 ਸਾਲਾਂ 'ਚ ਅਸੀਂ 42,900 ਉਹ ਨੌਕਰੀ ਜਿਹਦੇ ਵਿੱਚ ਕੋਈ ਹਰਡਲ ਨਹੀਂ, ਕੋਈ ਕੋਰਟ ਦਾ ਕੇਸ ਨਹੀਂ। ਅਸੀਂ ਸਾਰੇ ਪਹਿਲਾਂ ਕਲੀਅਰ ਕਰਦੇ ਹਾਂ। ਪਹਿਲਾਂ ਸਾਡਾ ਜਿਹੜਾ ਲਾਅ ਡਿਪਾਰਟਮੈਂਟ ਹੈ, ਅਸੀਂ ਉਹਨਾਂ ਤੋਂ ਪਹਿਲਾਂ ਕਲੀਅਰੈਂਸ ਲੈਂਦੇ ਹਾਂ ਕਿ ਆ ਨੌਕਰੀਆਂ ਦੇਤੀਆਂ, ਕਿਤੇ ਕੋਈ PIL ਨਾ ਹੋ ਜੇ, ਕਿਤੇ ਇਹਦੇ ਵਿਰੁੱਧ ਕੋਈ ਰਿਟ ਨਾ ਪੈ ਜੇ, ਕਿਤੇ ਜਿਨ੍ਹਾਂ ਨੌਜਵਾਨ ਮੁੰਡੇ ਕੁੜੀਆਂ ਨੌਕਰੀਆਂ ਦਿੱਤੀਆਂ ਉਹ ਦਫ਼ਤਰ ਜਾਣ ਦੀ ਬਜਾਏ ਕਚਹਿਰੀਆਂ ਦੇ ਧੱਕੇ ਨਾ ਖਾਣ। ਤਾਂ ਅਸੀਂ ਕਲੀਅਰ ਕਰਦੇ ਹਾਂ ਪਹਿਲਾਂ ਲੀਗਲ ਤੌਰ ਤੇ। ਹੁਣ ਤੁਸੀਂ ਅੱਜ ਨਿਯੁਕਤੀ ਪੱਤਰ ਲਓਗੇ, ਕੱਲ੍ਹ ਤੋਂ ਆਪਣੇ ਕੰਮ ਤੇ ਹੋਵੋਗੇ, ਕੋਈ ਤੁਹਾਨੂੰ ਇੱਧਰ ਉੱਧਰ ਜਾਂ ਕੋਈ ਵਕੀਲ ਜਾਂ ਕੋਈ ਹੋਰ ਦੇਖਣ ਦੀ ਲੋੜ ਨਹੀਂ। ਔਰ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਤੁਸੀਂ ਬਹੁਤ ਮਿਹਨਤ ਕਰਕੇ ਅੱਗੇ ਆਏ ਹੋ। ਉਹ ਜਿਵੇਂ ਕਹਿੰਦੇ ਆ ਕਿ ਲੜਦੀਆਂ ਫੌਜਾਂ ਨਾਂ ਜਰਨੈਲ ਦਾ, ਸਾਡਾ ਤਾਂ ਨਾਂ ਹੀ ਹੈ, ਮਿਹਨਤ ਤੁਸੀਂ ਕੀਤੀ ਹੈ। ਸਵੇਰੇ ਉੱਠ ਉੱਠ ਕੇ ਪੜ੍ਹਾਈਆਂ ਕੀਤੀਆਂ ਮਾਰਨਿੰਗ, ਨਾਲ ਕੰਮ ਵੀ ਕੋਈ ਹੋਰ ਕਰਦੇ ਹੋਵੋਗੇ, ਨਾਲ ਕੰਪਿਊਟਰ ਦੀ ਪੜ੍ਹਾਈ ਕਰਦੇ ਹੋਵੋਗੇ, ਕਈ ਬੱਚੇ ਖੇਤ ਵੀ ਜਾਂਦੇ ਹੋਣਗੇ ਤੇ ਨਾਲ ਕਿਤਾਬ ਲੈ ਜਾਂਦੇ ਹੋਣਗੇ, ਕਈ ਕੋਈ ਪ੍ਰਾਈਵੇਟ ਕੰਪਨੀ ਜੌਬ ਕਰਦੇ ਹੋਣਗੇ, ਆਉਂਦੇ ਜਾਂ ਜਾਂਦੇ ਜਦੋਂ ਥੋੜ੍ਹਾ ਟਾਈਮ ਮਿਲਦਾ ਉਦੋਂ ਪੜ੍ਹਦੇ ਹੋਣਗੇ, ਟੈਸਟ ਦੀ ਤਿਆਰੀ ਕਰਦੇ ਹੋਣਗੇ। ਤੇ ਟੈਸਟ ਦੀ ਤਿਆਰੀ ਹੋ ਗਈ ਤੇ ਟੈਸਟ 'ਚੋਂ ਨੰਬਰ ਆ ਗਏ ਤਾਂ ਦਿਲ ਉਦੋਂ ਟੁੱਟਦਾ, ਪਹਿਲਾਂ ਉਦੋਂ ਦਿਲ ਟੁੱਟਦਾ ਰਿਹਾ, ਟੈਸਟ 'ਚੋਂ ਵੀ ਨੰਬਰ ਆ ਗਏ, ਸਾਰਾ ਕੁਝ ਹੋ ਗਿਆ, ਪਰ ਕੋਈ ਸਿਫਾਰਿਸ਼ ਨਹੀਂ ਮਿਲੀ, ਕੋਈ MLA ਜਾਂ ਮੰਤਰੀ ਨਹੀਂ ਮਿਲਿਆ, ਜਾਂ ਬਾਪੂ ਕੋਲੇ ਪੈਸੇ ਹੈ ਨਹੀਂ, ਤਾਂ ਫੇਰ ਨੈਗੇਟਿਵਿਟੀ ਆਉਂਦੀ ਸੀ ਕਿ ਇੰਨੀ ਮਿਹਨਤ ਕਰਕੇ ਵੀ ਜੇ ਕੁਝ ਨਹੀਂ ਬਣਦਾ, ਚਲੋ ਫਿਰ ਕੋਈ ਹੋਰ ਦਰਵਾਜ਼ਾ ਖੜਕਾਈਏ।
ਪੰਜਾਬ ਸਰਕਾਰ ਵੱਲੋਂ ਅੱਜ ਸੰਗਰੂਰ ਦੇ ਲੱਡਾ ਕੋਠੀ ਦੇ ਵਿੱਚ ਇੱਕ ਰੱਖੇ ਗਏ ਫੰਕਸ਼ਨ ਦੇ ਦੌਰਾਨ 2487 ਜਿਹੜੀਆਂ ਨੌਕਰੀਆਂ ਨੇ ਉਹ ਦਿੱਤੀਆਂ ਗਈਆਂ। ਪੰਜਾਬ ਪੁਲਿਸ ਦੇ ਨਾਲ ਨਾਲ ਵੱਖ-ਵੱਖ ਵਿਭਾਗਾਂ ਦੇ ਵਿੱਚ ਜਿਹੜੀਆਂ ਇਹ ਨੌਕਰੀਆਂ ਦਿੱਤੀਆਂ ਗਈਆਂ, ਜਿਸ ਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਹਜੇ 2 ਸਾਲ ਪੂਰੇ ਨਹੀਂ ਹੋਏ, 16 ਮਾਰਚ ਨੂੰ 2 ਸਾਲ ਹੋਣਗੇ, ਲੇਕਿਨ ਉਸ ਤੋਂ ਪਹਿਲਾਂ ਹੀ ਉਹ 42,900 ਤੋਂ ਵੱਧ ਨੌਕਰੀਆਂ ਨੇ ਜਿਹੜੀਆਂ ਉਹ ਪੰਜਾਬ ਦੇ ਨੌਜਵਾਨਾਂ ਨੂੰ ਦੇ ਚੁੱਕੇ ਹਾਂ। ਜਿਸ ਦੇ ਵਿੱਚ ਉਹਨਾਂ ਨੇ ਖਾਸ ਤੌਰ ਦੇ ਉੱਪਰ ਜ਼ੋਰ ਦਿੱਤਾ ਕਿ ਇਹ ਸਾਰੀਆਂ ਨੌਕਰੀਆਂ ਬਿਨਾਂ ਕਿਸੇ ਸਿਫਾਰਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਦਿੱਤੀਆਂ ਗਈਆਂ ਨੇ। ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਮ ਸਰਕਾਰਾਂ ਦੇ ਵਿੱਚ ਜਦੋਂ ਨੌਕਰੀ ਦਿੱਤੀ ਜਾਂਦੀ ਹੈ ਉਸ ਸਮੇਂ ਨੌਕਰੀਆਂ ਨਿਯੁਕਤੀ ਪੱਤਰ ਦੇ ਦਿੱਤੇ ਨੇ, ਪਰ ਜੁਆਇਨਿੰਗ ਵੇਲੇ ਦਿੱਕਤਾਂ ਹੁੰਦੀਆਂ ਨੇ। ਪਰ ਅਸੀਂ ਪਹਿਲਾਂ ਸਾਰੀਆਂ ਜਿਹੜੀਆਂ ਕਾਨੂੰਨੀ ਤੌਰ ਦੇ ਉੱਪਰ ਕੋਈ ਅੜਚਣ ਇਸ ਦੇ ਵਿੱਚ ਨਾ ਆਵੇ, ਇਸ ਲਈ ਸਾਰੇ ਇਹਨਾਂ ਨੌਕਰੀਆਂ ਨੂੰ ਪਹਿਲਾਂ ਘੋਖ ਕੇ ਵਿੱਚ ਕੋਈ ਦਿੱਕਤ ਨਾ ਆਵੇ, ਕੋਈ ਜਿਹੜੀ ਕਿ ਕੋਰਟ ਦੇ ਵਿੱਚ ਨਾ ਚਲੇ ਜਾਵੇ, ਜਿਸ ਤੋਂ ਬਾਅਦ ਜਿਹੜੇ ਕੈਂਡੀਡੇਟ ਨੇ ਉਹ ਆਪਣੇ ਸਰਕਾਰੀ ਦਫ਼ਤਰਾਂ ਦੇ ਵਿੱਚ ਜਾਣ ਦੀ ਬਜਾਏ ਕੋਰਟ ਦੇ ਵਿੱਚ ਜਾਣ, ਇਸ ਨੂੰ ਖਾਸ ਤੌਰ ਦੇ ਉੱਪਰ ਧਿਆਨ ਰੱਖਿਆ ਗਿਆ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੀਆਂ ਨੌਕਰੀਆਂ ਨੇ ਉਹ ਦਿੱਤੀਆਂ ਜਾਣਗੀਆਂ। ਤੇ ਹੁਣ ਦੇਖਣਾ ਹੋਏਗਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਨੌਕਰੀਆਂ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਕਿਉਂਕਿ ਹਾਲ ਹੀ ਦੇ ਵਿੱਚ ਇਲੈਕਸ਼ਨ ਵੀ ਹੋਣੀ ਹੈ ਪੰਜਾਬ ਦੇ ਵਿੱਚ, ਲੋਕ ਸਭਾ ਦੀ ਚੋਣਾਂ ਨੇ, ਉਸ ਦੇ ਉੱਪਰ ਕਿੰਨਾ ਕੁ ਅਸਰ ਜਿਹੜਾ ਉਹ ਛੱਡਦੀਆਂ ਨੇ। ਕੈਮਰਾਮੈਨ ਬਲਵੀਰ ਦੇ ਨਾਲ ਵਿੱਕੀ ਬੁੱਲਰ, Punjab Tak, ਸੰਗਰੂਰ।